ਦੋਸਤੋ, ਜ਼ਿਆਦਾਤਰ ਗੱਲ ਆਪਾਂ ਕਰਦੇ ਆਂ ਵੀ ਮਾਰਕੀਟ ਕਮੇਟੀ ਜਿਹੜੀ ਸੂਲਰ ਘਰਾਟ ਹੈ, ਵੀ ਇਹ ਚ ਕੀ ਕੀ ਆਉਂਦਾ ਹੈ, ਕਿੰਨਾ ਕੁ ਬਜਟ ਹੈ ਇਹਦਾ। ਇਹਦਾ ਜੇ ਕਹੀਏ ਇੱਕ ਸਾਲ ਦਾ ਦੋਏ ਫਸਲਾਂ ਦਾ ਬਜਟ ਹੈ ਜਿਹੜਾ ਚਾਰ ਕਰੋੜ ਪਚੱਤਰ ਲੱਖ ਉਨਤਾਲੀ ਹਜ਼ਾਰ ਇੱਕ ਸੌ ਪਚਾਨਵੇਂ ਰੁਪਏ, ਯਾਨੀ ਕਿ ਵੀ ਪੌਣੇ ਕੁ ਪੰਜ ਕਰੋੜ ਰੁਪਈਆ ਬਜਟ ਹੈ ਇਹਦਾ ਦੋਏ ਫਸਲਾਂ ਦਾ, ਜਿਹੜਾ ਮੰਡੀ ਛੇ ਮੰਡੀਆਂ ਤੋਂ ਆਉਂਦਾ ਹੈ। ਤੇ ਉਦੋਂ ਬਾਅਦ ਫਿਰ ਅੱਧ ਲੈ ਜਾਂਦਾ ਇਹ ਚੋਂ ਆਪਣਾ ਪੰਜਾਬ ਮੰਡੀ ਬੋਰਡ ਅੱਧ ਉਹ ਲੈ ਜਾਂਦਾ ਹੈ।
ਪੰਜਾਬ ਮੰਡੀ ਬੋਰਡ।
ਹੁਣ ਲਾ ਲਓ ਪੌਣੇ ਪੰਜ ਕਰੋੜ ਚੋਂ ਮੰਨ ਲਓ ਚੱਲ ਮੋਟਾ ਜਾਂ ਢਾਈ ਕਰੋੜ ਮੰਗੂ ਤਾਂ ਉਹੀ ਲੈ ਗਈ, ਇਹਨਾਂ ਲਵੇ ਬਚ ਗਿਆ ਢਾਈ ਕਰੋੜ ਇੱਕ ਸਾਲ ਦਾ ਦੋਏ ਫਸਲਾਂ ਦਾ। ਮਾਰਕੀਟ ਕਮੇਟੀ ਸੂਲਰ ਘਰਾਟ, ਜਿਹਦੇ ਚੇਅਰਮੈਨ ਹਰਦੇਵ ਹਰਵਿੰਦਰ ਸਿੰਘ ਛਾਜਲੀ ਬਣੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮਾਰਕੀਟ ਕਮੇਟੀ ਸੂਲਰ ਘਰਾਟ ਬੈਠੇ ਆਂਗੇ ਦਫ਼ਤਰ ਦੇ ਵਿੱਚ, ਜਿਸ ਦੇ ਵਿੱਚ ਹਰਵਿੰਦਰ ਸਿੰਘ ਛਾਜਲੀ ਜੋ ਕਿ ਮਾਰਕੀਟ ਕਮੇਟੀ ਸੂਲਰ ਘਰਾਟ ਦੇ ਚੇਅਰਮੈਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਹਰਵਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਠੀਕ ਹੈ ਜੀ, ਜੋ ਮਾਲਕ ਨੇ ਚਾਹਿਆ, ਪ੍ਰਮਾਤਮਾ ਨੇ ਚਾਹਿਆ ਹੈਗਾ, ਉਹ ਹੋਇਆ ਹੈਗਾ। ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਆਪਣੇ 'ਤੇ ਇਮਾਨਦਾਰੀ ਦੇਖ ਕੇ ਉਹਨਾਂ ਨੇ ਆਪਣੇ 'ਤੇ ਵਿਸ਼ਵਾਸ ਕੀਤਾ, ਇਸ ਵਾਸਤੇ ਆਪਾਂ ਨੂੰ ਚੁਣਿਆ ਗਿਆ। ਅਤੇ ਆਪਾਂ ਨੂੰ ਜਿਹੜੇ ਜਿਹੜੇ ਕੰਮ ਦਿੱਤੇ ਨੇਗੇ, ਜੋ ਵੀ ਮਾਰਕੀਟ ਕਮੇਟੀ ਦੇ ਨੇਗੇ, ਜਿਵੇਂ ਸੀਜ਼ਨ ਆ ਗਿਆ ਤੇ ਮੈਂ ਸੀਜ਼ਨ ਦੇ ਵਿੱਚ ਬਣਿਆ ਗਾ, ਜੋ ਸੀਜ਼ਨ ਦੇ ਵਿੱਚ ਆਪਾਂ ਨੇ ਹਰ ਜ਼ਿਮੀਂਦਾਰ ਦੀ ਜੋ ਵੀ ਉਹਨਾਂ ਦੀ ਤਕਲੀਫਾਂ ਨੇ ਸਾਰੀਆਂ ਇੱਕ ਇੱਕ ਜਾ ਕੇ ਮੰਡੀ 'ਚ ਜਾ ਕੇ ਸੁਣੀਆਂ, ਜਾਂ ਕੋਈ ਤੋਲ ਦਾ ਜਾਂ ਕੋਈ ਬੋਰੀਆਂ ਦਾ ਜਾਂ ਬਾਰਦਾਨੇ ਦਾ, ਜੇ ਕਿਸੇ ਦਾ ਵੀ ਤਕਲੀਫ ਸੀ, ਹਰੇਕ ਜਾ ਕੇ ਸੁਣ ਕੇ ਆਪਾਂ ਮੰਡੀ 'ਚ ਉਹ ਤਕਲੀਫਾਂ ਸਾਰੀਆਂ ਦੂਰ ਕਰੀਆਂ।
ਵੀ ਇਹਦੇ ਵਿੱਚ ਹੁੰਦਾ ਕੀ ਕੀ ਹੈ ਮਾਰਕੀਟ ਕਮੇਟੀ ਹੈ, ਜਿਵੇਂ ਇਹਦੇ ਵਿੱਚ ਕੀ ਕੀ ਹੈ, ਉਰੇ ਤੁਹਾਡੇ ਕੀ ਕੀ ਆਉਂਦਾ ਇਹ ਚ ਮੁੱਖ ਜੇ ਕਹਿ ਦਈਏ ਪਿੰਡਾਂ ਜਾਂ ਸ਼ਹਿਰਾਂ 'ਚ ਕਿੰਨੇ ਪਿੰਡ ਜੁੜੇ ਹੋਏ ਨੇ ਕਮੇਟੀ ਦੇ ਨਾਲ, ਮਾਰਕੀਟ ਕਮੇਟੀ ਨਾਲ, ਇਹ ਚ ਕੀ ਕੀ ਕੰਮ ਆਉਂਦੇ ਨੇ?
ਛੇ ਮੰਡੀਆਂ ਨੇ ਆਪਣੀ ਮਾਰਕੀਟ ਕਮੇਟੀ ਹੈ ਸੂਲਰ ਘਰਾਟ 'ਚ, ਅਤੇ ਮਹਿਲਾ ਚੌਂਕ, ਠੀਕ ਆ, ਅਤੇ ਘਰਾਟ, ਹਾਂ, ਅਤੇ ਨਾਗਰੀ, ਗੁੱਜਰਾਂ, ਢੰਡੋਲੀ, ਸਾਹੜ।
ਕਿਹੜੀਆਂ ਕਿਹੜੀਆਂ ਨੇ ਜੀ? ਮਹਿਲਾ ਚੌਂਕ, ਘਰਾਟ, ਨਾਗਰੀ, ਗੁੱਜਰਾਂ, ਢੰਡੋਲੀ, ਛਾਹੜ, ਇਹ ਛੇ ਮੰਡੀਆਂ ਆਉਂਦੀਆਂ ਨੇ।
ਹਾਂ, ਛੇ ਮੰਡੀਆਂ ਨੇ ਆਪਣੇ ਅੰਦਰ ਆਉਂਦੀਆਂ ਨੇ ਜਿਹੜੀਆਂ।
ਠੀਕ ਹੈ।
ਹਾਂ, ਜੋ ਵੀ ਕੋਈ ਇਹਦੇ 'ਚ ਮੰਨ ਕੇ ਚਲੋ ਪੰਜਾਬ ਮੰਡੀ ਬੋਰਡ ਕੋਈ ਸੜਕਾਂ ਬਣਾਉਂਦਾ ਗਾ, ਜਾਂ ਪੰਜਾਬ ਮੰਡੀ ਬੋਰਡ ਦੀਆਂ ਜਿਹੜੀਆਂ ਵੀ ਆਪਣੇ ਪਿੰਡ 'ਚ ਸੜਕਾਂ ਬਣਦੀਆਂ ਨੇ, ਇੱਕ ਤਾਂ ਉਹ ਕੰਮ ਆਉਂਦਾ ਇਹਨਾਂ ਦਾ।
ਅੱਛਾ, ਇਹ ਸੜਕਾਂ ਜਿਵੇਂ ਛੇ ਪਿੰਡਾਂ ਦੀ ਕੰਮ ਕਰੋਗੇ ਕਿ ਕੋਈ ਹੋਰ ਵੱਡਾ
ਇੱਕ ਪਰਮਾਤਮਾ ਨਾ ਹਲਕੇ ਦੀਆਂ ਜਾਂ ਜਿਹੜੇ ਹੁਣ ਆਪਣੇ ਮੰਡੀ ਆ ਮਾਰਕੀਟ 'ਚ ਪੈਂਦੀਆਂ ਨੇ ਜਿਹੜੀਆਂ ਵੀ।
ਠੀਕ ਹੈ, ਮੰਡੀਆਂ
ਹਾਂ, ਮੰਡੀਆਂ ਜਿਹੜੀ ਮੰਡੀ 'ਚ ਹੁਣ ਜਿਵੇਂ ਦਿੜਬੇ ਦੀ ਮੰਡੀ ਹੈਗੀ, ਉਹ ਦਿੜਬੇ ਦੇ ਜਿਹੜੇ ਪਿੰਡ ਪੈਣਗੇ ਉਹ ਉੱਥੇ ਬਜਟ ਆਊਗਾ, ਜਿਹੜਾ ਆਪਣਾ ਉਰੇ ਬਜਟ ਆਊਗਾ ਸੂਲਰ ਘਰਾਟ ਦਾ, ਜਿੰਨੇ ਆਪਣੇ ਪਿੰਡ ਆਉਂਦੇ ਨੇ ਇਸ ਮੰਡੀ 'ਚ ਮਾਰਕੀਟ 'ਚ, ਉਹਨਾਂ ਦੇ ਆਪਾਂ ਕੰਮ ਕਰਾਂਗੇ।
ਕਈ ਛੇ ਪਿੰਡ ਆਉਂਦੇ ਨੇ?
ਛੇ ਮੰਡੀਆਂ ਜੀ।
ਛੇ ਮੰਡੀਆਂ ਆਉਂਦੀਆਂ ਨੇ। ਪਿੰਡ ਕਿੰਨੇ ਆਉਂਦੇ ਨੇ?
ਹਾਂ, ਬ ਪਿੰਡ ਬਾਕੀ ਮੈਨੂੰ ਅੰਦਾਜ਼ਾ ਦੇਖ ਲਾਂਗੇ ਆਪਾਂ ਪਿੰਡਾਂ ਬਾਰੇ।
ਠੀਕ ਹੈ।
ਹਾਂ,
ਤੇ ਹੋਰ ਕੀ ਕੀ ਕੰਮ ਆਉਂਦੇ ਨੇ, ਜਿਵੇਂ ਸੜਕਾਂ ਆ ਗਈਆਂ, ਹੋਰ ਕੀ ਕੀ?
ਸੜਕਾਂ ਹੋ ਗਿਆ ਜਾਂ ਕੋਈ ਬਾਕੀ ਪ੍ਰਮਾਤਮਾ ਨਾ ਚਾਹੇ ਕੋਈ ਅਣਪਛਾਤੀ 'ਚ ਆਪਣੇ ਪਿੰਡ ਇੱਕ ਮੌਤ ਹੋ ਗਈ ਸੀਗੀ, ਕਰੰਟ ਲੱਗ ਗਿਆ ਸੀਗਾ, ਤੁਹਾਨੂੰ ਪਤਾ ਵੀ ਉਹ ਘੁਮਾਣਾ ਦਾ ਗਾ, ਠੀਕ ਆ, ਉਹ ਜੱਟ ਗੁਰਜੰਟ ਸਿੰਘ ਆ, ਉਹਦੀ ਜਿਵੇਂ ਮਾਰਕੀਟ ਕਮੇਟੀ ਨੇ ਹੈਲਪ ਕਰੀ ਆ, ਉਹਨੂੰ ਚੈੱਕ ਮਿਲਿਆ ਤਿੰਨ ਲੱਖ ਰੁਪਈਏ ਦਾ ਗਾ, ਤਿੰਨ ਲੱਖ ਰੁਪਈਆ।
ਹਾਂ ਹਾਂ ਹਾਂ, ਜੰਟਾ ਗੁਰਜੰਟ ਸਿੰਘ, ਹੂੰ, ਤਿੰਨ ਲੱਖ ਰੁਪਈਆ। ਅੱਛਾ,
ਉਹ ਚੀਜ਼ਾਂ ਨਾਲ ਬਾਕੀ ਪ੍ਰਮਾਤਮਾ ਨਾ ਚਾਹੇ ਇਹ ਕਾਹਨੂੰ ਹੁਣ ਦੁਰਘਟਨਾ ਜਾਂ ਕੋਈ ਕਿਸੇ ਦਾ ਮਸ਼ੀਨ 'ਚ ਹੱਥ ਹੁੱਥ ਆ ਜਾਣਾ, ਜਿਵੇਂ ਆਪਣਾ ਕੋਈ ਦੁਰਘਟਨਾ ਹੋ ਜਾਂਦੀ ਆ, ਉਹਦੇ ਵਾਸਤੇ ਵੀ ਇਹ ਹੈਲਪ ਕਰਦੀ ਆ ਮਾਰਕੀਟ।
ਇਹਨੂੰ ਵੀ ਦੁਰਘਟਨਾ ਹੋ ਗਈ ਜਾਂ ਐਕਸੀਡੈਂਟ ਹੋ ਗਿਆ, ਉਹ ਵੀ ਆਉਂਦਾ ਹੈ।
ਜਿਵੇਂ ਐਕਸੀਡੈਂਟ ਨਹੀਂ, ਜਿਵੇਂ ਖੇਤੀਬਾੜੀ 'ਚ ਜੋ ਵੀ ਆਉਂਦਾ ਗਾ।
ਅੱਛਾ, ਖੇਤੀਬਾੜੀ 'ਚ ਜੇ ਕੋਈ ਘਟਨਾ ਘਟਦੀ ਹੈ,
ਖੇਤੀ ਜੇ ਹਾਂ, ਜਿਵੇਂ ਹੁਣ ਉਹਦੇ ਘੁਮਾਉਣ ਵਾਲੀ ਲਾ ਲਾ ਗਿਆ, ਗੁਰਜੰਟ ਵਾਲੀ, ਉਹ ਕਰੰਟ ਲੱਗਿਆ ਜਾਂ ਕੋਈ ਕਰੰਟ ਲੱਗ ਗਿਆ ਜਾਂ ਕੋਈ ਆਪਾਂ ਕੰਮ ਕਰ ਰਹੇ ਖੇਤੀ ਦਾ, ਕੋਈ ਆਪਣਾ ਐਕਸੀਡੈਂਟ, ਕੋਈ ਟਰਾਲੀ ਡਿੱਗੀ, ਕੋਈ ਲੱਤ ਟੁੱਟ ਗਈ ਜਾਂ ਕੋਈ ਉਂਗਲ ਕੱਟ ਗਈ, ਇਹ ਚੀਜ਼ ਵਾਸਤੇ ਹੈਲਪ ਹੁੰਦੀ ਹੈ।
ਹੂੰ ਕਰੰਟ ਲੱਗਿਆ, ਇਹ ਦਿੰਦੇ ਹੈ। ਤੇ ਹੋਰ ਅੱਛਾ, ਹੋਰ ਕੀ ਹੈ ਇਹ 'ਚ?
ਹਾਂ, ਇਹ ਮਾਰਕੀਟ ਕਮੇਟੀ ਦਿੰਦੀ ਹੈ
ਜਿਵੇਂ ਹੁਣ ਕਿਸਾਨਾਂ ਦਾ ਹੋਰ ਕੀ ਇਹਦੇ ਇਕੱਲੇ ਕਿਸਾਨਾਂ ਨਾਲ ਹੀ ਜੁੜੀ ਹੋਈ ਕਮੇਟੀ?
ਇਕੱਲੇ ਕਿਸਾਨਾਂ ਨਾਲ ਜੀ, ਇਹ ਕਿਸਾਨਾਂ।
ਇਕੱਲੇ ਕਿਸਾਨਾਂ ਨਾਲ ਹੈ।
ਹਾਂ,
ਤੇ ਇਹਦੇ ਵਿੱਚ ਹੋਰ ਕੀ ਆਉਂਦਾ ਹੈ? ਜਿਵੇਂ ਮੁਨਾਫੇ ਦਾ ਸਾਧਨ ਕੀ ਹੈ?
ਮੁਨਾਫੇ ਦਾ ਸਾਧਨ ਤਾਂ ਇਹੀ ਹੈ ਜੀ। ਹੁਣ ਜਿਵੇਂ ਮਾਰਕੀਟ ਕਮੇਟੀ ਫੀਸ ਆ ਗਈ, ਜਿਹੜੀ ਫੀਸ ਹੁੰਦੀ ਹੈ, ਜਿਵੇਂ ਹੁਣ ਆਪਾਂ ਮੰਡੀਆਂ 'ਚ ਸ਼ੈੱਡ ਬਣਾ ਸਕਦੇ ਹਾਂ ਇਹਦੇ ਵਾਸਤੇ, ਠੀਕ ਆ।
ਠੀਕ ਹੈ।
ਹਾਂ, ਵੀ ਕਿਸਾਨਾਂ ਵਾਸਤੇ ਹੀ ਆ ਸਾਰਾ ਕੁਛ, ਇਹ ਸਿਸਟਮ ਬਣਿਆ ਹੋਇਆ ਕਿਸਾਨਾਂ ਵਾਸਤੇ।
ਅੱਛਾ, ਸ਼ੈੱਡ ਬਣਾ ਸਕਦੇ ਆ।
ਸ਼ੈੱਡ ਬਣਾ ਸਕਦੇ ਹਾਂ ਆਪਾਂ, ਬਜਟ ਭੇਜ ਸਕਦੇ ਹਾਂ ਪੰਜਾਬ ਮੰਡੀ ਬੋਰਡ ਨੂੰ, ਉਹ ਬਜਟ ਪਾਸ ਹੋ ਕੇ ਆਊਗਾ ਅਤੇ ਆਪਾਂ ਸ਼ੈੱਡ ਬਣਾ ਸਕਦੇ ਹਾਂ। ਹੁਣ ਜਿਵੇਂ ਆਪਣੇ ਛਾਜਲੀ ਵਾਸਤੇ ਵੀ ਮਨਜ਼ੂਰ ਹੋ ਗਿਆ ਇੱਕ, ਰਾਮ ਵਾਲੀ ਮਾਰਕੀਟ ਕਮੇਟੀ ਨੇ ਮਨਜ਼ੂਰ ਕਰਾਇਆ ਇਹ।
ਅੱਛਾ, ਕਈ ਬਾਈ ਕਈ ਦਾ ਮਨਜ਼ੂਰ ਹੋਇਆ ਛਾਜਲੀ?
ਉਹ ਉਹਨਾਂ ਨੂੰ ਪਤਾ ਜੀ, ਉਹ ਚੇਅਰਮੈਨ ਸਾਹਿਬ ਨੂੰ ਪਤਾ ਹੋਊਗਾ ਛਾਜਲੀ ਉੱਥੇ ਸਨਾਮ ਵਾਲੀ ਨੂੰ।
ਅੱਛਾ, ਦੇਖ ਸਕਦੇ ਹੋ ਦੋਸਤੋ, ਚਲੋ ਛਾਜਲੀ ਸੁਨਾਮ ਮਾਰਕੀਟ ਕਮੇਟੀ 'ਚ ਪੈਂਦਾ ਛਾਜਲੀ ਪਿੰਡ।
ਹਾਂ ਜੀ,
ਫੋਕਲ ਪੁਆਇੰਟ ਬਣੇ ਨੂੰ ਮੈਨੂੰ ਲੱਗਦਾ ਵੀ ਪੰਜਾਹ ਸਾਲ ਦੇ ਲਵੇ ਹੋ ਗਏ, ਪਰ ਸ਼ੈੱਡ ਹੁਣ ਬਣ ਰਿਹਾ ਦਾਣਾ ਮੰਡੀ 'ਚ ਛਾਜਲੀ। ਚਲੋ ਦੇਰ ਆਏ ਦਰੁਸਤ ਆਏ, ਸ਼ੈੱਡ ਬਣ ਰਿਹਾ ਹੈ।
ਸਾਰੀ ਚੀਜ਼ ਦਾ ਪਤਾ ਲੱਗੇ ਜੋ ਇਮਾਨਦਾਰੀ ਨਾਲ ਆਪਾਂ ਕੰਮ ਕਰਨਾ। ਜੇ ਮੁੱਖ ਮੰਤਰੀ ਸਾਹਿਬ ਨੇ ਆਪਣੇ 'ਤੇ ਯਕੀਨ ਕੀਤਾ, ਆਪਾਂ ਨੂੰ ਚੇਅਰਮੈਨ ਲਾਇਆ, ਆਪਣੇ ਛਾਜਲੀ ਨੂੰ ਤੁਸੀਂ ਦੇਖ ਲਓ ਵੀ ਕਿੰਨੇ ਟਾਈਮ ਬਾਅਦ ਆਪਾਂ ਨੂੰ ਚੇਅਰਮੈਨ ਹੀ ਮਿਲਿਆ। ਆਪਾਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ।
ਠੀਕ ਹੈ। ਜਿਵੇਂ ਹੁਣ ਮੰਨ ਲਓ ਵੀ ਗੁੱਜਰਾਂ ਪਿੰਡ ਹੈ, ਤੁਹਾਡੇ ਲਵੇ ਪੈਂਦਾ ਹੈ, ਇਹਨੂੰ ਜਾਣ ਵਾਲੀ ਸੜਕ ਹੈ, ਇਹ ਵੀ ਤੁਹਾਡੇ ਅਧੀਨ ਆਉਂਦੀ ਹੈ?
ਜਿਹੜੀਆਂ ਮੰਡੀ ਬੋਰਡ ਦੇ ਵਿੱਚ ਆਉਂਦੀਆਂ ਨੇਗੀਆਂ, ਜਿਹੜੀਆਂ ਹਾਂ ਮੰਡੀ ਬੋਰਡ 'ਚ ਆਉਂਦੀਆਂ ਨੇ ਜਿਹੜੀਆਂ, ਹਾਂ ਲੋਕਲ ਸੜਕਾਂ ਨੇ ਜਿਹੜੀਆਂ ਹੁਣ ਜਿਵੇਂ ਮੇਨ ਮੰਡੀਆਂ ਆਉਂਦੀਆਂ ਨੇ ਜਾਂ ਪ੍ਰਧਾਨ ਮੰਤਰੀ ਯੋਜਨਾ 'ਚ ਆਉਂਦੀਆਂ, ਉਹ ਉਹ ਸੈਂਟਰ ਸਰਕਾਰ ਬਣਾਉਂਦੀ ਆ।
ਅੱਛਾ, ਮੰਡੀ ਬੋਰਡ ਚ ਆਉਂਦੀਆਂ ਨੇ ਜਿਹੜੀਆਂ। ਠੀਕ ਹੈ,
ਜੋ ਜੇ ਕੁਛ ਆਪਣੀ ਪੰਜਾਬ ਸਰਕਾਰ ਬਣਾਉਂਦੀ ਆ, ਉਹ ਅੱਡ ਬਣਾਉਂਦੀ, ਜਿਹੜੀ ਮੰਡੀ ਬੋਰਡ ਬਣਾਉਂਦੀ ਆ, ਉਹ ਅੱਡ ਬਣਾਉਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹੂੰ
ਜੇ ਕਹੀਏ ਫਿਰ ਮੰਡੀ ਬੋਰਡ ਦੇ ਵਿੱਚ ਇੱਕ ਤਾਂ ਸੜਕਾਂ ਆ ਗਈਆਂ ਤੁਹਾਡੇ ਲਵੇ, ਜਿਹੜੇ ਪਿੰਡ ਤੁਹਾਡੇ ਨਾਲ ਜੁੜੇ ਹੋਏ ਨੇ, ਦਾਣਾ ਮੰਡੀ ਦਾ ਆ ਕੇ ਫੜ ਵਗੈਰਾ ਹੋਰ ਕਰਨਾ ਹੈ,
ਹਾਂ ਜੀ, ਫੜ ਬੜਾ ਹਾਂ, ਜਾਂ ਫੜ ਹਾਂ, ਮੰਡੀਆਂ ਪੱਕੀਆਂ ਕਰਨੀਆਂ ਜਾਂ ਕੁਛ ਵੀ ਕਰਨੀਆਂ ਨਾ
ਪੱਕੀਆਂ ਕਰਨੀਆਂ, ਜਾਂ ਕਿਸੇ ਦੁਰਘਟਨਾ ਦੇ ਉੱਤੇ ਬੀਮਾ ਯਾਨੀ ਕਿ ਜਾਂ ਉਹਨੂੰ ਵਿੱਤੀ ਸਹਾਇਤਾ ਦਿਵਾਉਣੀ, ਹਾਂ, ਕੋਈ ਹੋਰ ਵੀ ਚੀਜ਼ ਹੈਗੀ ਹੈ?
ਵੀ ਹਾਂ ਵਿੱਤੀ ਹਾਂ ਵਿੱਤੀ ਹਾਂ ਹਾਂ ਸਹਾਇਤਾ। ਬਾਕੀ ਹੌਲੀ ਹੌਲੀ ਪਤਾ ਲੱਗੀ ਜਾਊ ਜੀ, ਜਿਵੇਂ ਆਪਾਂ ਨੂੰ ਬਰੀਕੀਆਂ ਜਾਣਾ ਪਊ ਆਪਾਂ ਨੂੰ ਹੌਲੀ ਹੌਲੀ।
ਅੱਛਾ, ਬਰੀਕੀਆਂ 'ਚ ਜਾਣਾ ਪਊਗਾ ਹਜੇ।
ਹੂੰ
ਠੀਕ ਹੈ, ਬਿਲਕੁਲ ਦੋਸਤੋ, ਇਹ ਸਨ ਹਰਵਿੰਦਰ ਸਿੰਘ ਛਾਜਲੀ, ਜੋ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਬਣਾਏ ਨੇ ਸੂਲਰ ਘਰਾਟ। ਇਹਦਾ ਕੁੱਲ ਕਾਰਜਕਾਲ ਕਿੰਨਾ ਹੁੰਦਾ? ਜਿਵੇਂ ਪੰਜ ਸਾਲ ਹੁੰਦੇ ਨੇ ਕਿਸੇ ਦੇ, ਇਹਦਾ ਕਿੰਨਾ ਹੁੰਦਾ ਹੈ?
ਇਹ ਤਾਂ ਜਿਵੇਂ ਆਪਾਂ ਨੂੰ ਜਿਵੇਂ ਸਰਕਾਰ ਬਣਾ ਦੇ, ਸਰਕਾਰ ਚਾਹੇ ਆਪਾਂ ਨੂੰ ਪੰਜ ਸਾਲ ਰੱਖ ਸਕਦੀ ਹੈ, ਕਿਵੇਂ ਜੇ ਸਟਾਰਟਿੰਗ 'ਚ ਆਪਾਂ ਨੂੰ ਚੇਅਰਮੈਨ ਬਣਾ ਤਾ ਤਾਂ ਪੰਜ ਸਾਲ ਲਾਵਾਂਗੇ।
ਠੀਕ ਹੈ।
ਹੁਣ ਜਿਵੇਂ ਤਿੰਨ ਸਾਲ ਸਰਕਾਰ ਲੰਘ ਗਈ, ਤਿੰਨ ਸਾਲ ਤੋਂ ਉੱਪਰ ਹੋ ਗਏ, ਆਪਾਂ ਨੂੰ ਇੱਕ ਚਾਰ ਨੂੰ ਬਣਾਇਆ ਪੱਚੀ ਨੂੰ, ਠੀਕ ਆ। ਜਿੱਦੇ ਸਰਕਾਰ ਦਾ ਕਾਰਜਕਾਲ ਪੂਰਾ ਹੋ ਜੂ, ਉਹਦੀ ਚੇਅਰਮੈਨੀ ਦਾ ਕਾਰਜਕਾਲ ਪੂਰਾ ਹੋ ਜੂਗਾ, ਉਹਦੀ ਪੂਰਾ ਹੋ ਜੂਗਾ ਜੀ।
ਅੱਛਾ, ਉਦਾਂ ਹੀ ਹੋ ਜੂ।
ਹਾਂ,
ਅੱਛਾ, ਇਹ ਐਂ ਨਹੀਂ ਹੁੰਦਾ ਵੀ ਤੁਸੀਂ ਬਣਾ ਤੇ ਪੰਜ ਸਾਲ ਰਹੋਗੇ।
ਨਾ ਨਾ ਪੰਜ ਸਾਲ ਵਾਲਾ ਇਹਦੇ 'ਚ ਕਾਰਜਕਾਲ ਨਹੀਂ ਹੁੰਦਾ ਗਾ।
ਅੱਛਾ, ਇਹ ਤਾਂ ਜਿੰਨਾ ਤੱਕ ਸਰਕਾਰ ਹੈ ਉਹ ਉਹਦੇ ਉਹਨਾਂ ਚ ਰਿਹਾ ਹੈ,
ਸਰਕਾਰ 'ਚ ਕੋਈ ਦੋ ਸਾਲ ਲਾ ਜੂ, ਕੋਈ ਚਾਰ ਸਾਲ ਲਾ ਜੂਗਾ, ਕੋਈ ਸਾਢੇ ਚਾਰ, ਹਾਂ ਇਸ ਤਰ੍ਹਾਂ ਚੇਅਰਮੈਨ ਵੀ ਬਦਲਿਆ ਜਾਊ।
ਇਸ ਤਰ੍ਹਾਂ ਹੀ ਹੈ। ਜਦੋਂ ਸਰਕਾਰ ਬਦਲ ਗਈ, ਚੇਅਰਮੈਨ ਬਦਲਿਆ ਜਾਊ।
ਉਹ ਸਰਕਾਰ ਦੇ ਜਿਹਦੀ ਸਰਕਾਰ ਆਉਂਦੀ ਉਹ ਆਪਦੇ ਲਾਉਂਦੀ ਹੈ ਹਰੇਕ ਥਾਵੇਂ ਆਪਦੇ,
ਅੱਛਾ, ਤੁਸੀਂ ਫਿਰ ਉਰੇ ਹੁਣ ਜਿਹੜਾ ਡੇਢ ਸਾਲ ਰਹਿੰਦਾ ਉਹ ਤਾਂ ਲਾਉਂਗੇ ਪੂਰਾ।
ਉਹ ਆਪਾਂ ਲਾਵਾਂਗੇ। ਹਾਂ,
ਇਸ ਤੋਂ ਪਹਿਲਾਂ ਚੇਅਰਮੈਨ ਕਿਹੜੀ ਪਾਰਟੀ ਦਾ ਸੀ?
ਇਹ ਤੋਂ ਪਹਿਲਾਂ ਦੀ ਕਾਂਗਰਸ ਦਾ ਜਗਦੇਵ ਸਿੰਘ ਗਾਗਾ ਸੀਗਾ ਪਹਿਲਾਂ।
ਨਾ ਫਿਰ ਜਦੋਂ ਉਹ ਸੀ, ਫਿਰ ਉਹ ਤੁਹਾਡੀ ਸਰਕਾਰ 'ਚ ਕਿਵੇਂ ਲੱਗ ਗਿਆ ਤਿੰਨ ਸਾਲ?
ਨਾ ਨਾ ਨਾ, ਉਹ ਹਟ ਗਿਆ ਸੀਗਾ ਉਹ।
ਅੱਛਾ,
ਹਾਂ, ਜਦੋਂ ਸਰਕਾਰ ਬਣ ਗਈ ਸੀਗੀ ਤਾਂ ਦੋ ਤਿੰਨ ਮਹੀਨਿਆਂ ਬਾਅਦ ਬਸ ਉਹ ਰਿਜ਼ਾਈਨ ਦੇ ਗਿਆ ਸੀ।
ਰਿਜ਼ਾਈਨ ਦੇ ਗਿਆ। ਫਿਰ ਹੁਣ ਇਹ ਤੋਂ ਪਹਿਲਾਂ ਕੌਣ ਸੀ ਗੁਰੇ?
ਹਾਂ, ਇਹ ਤੋਂ ਪਹਿਲਾਂ ਦੀ ਆਪਣਾ ਐਸ ਡੀ ਐਮ ਸਾਹਿਬ ਸਾਂਭਦੇ ਤੇ ਕਾਰਜਕਾਲ ਸਾਰਾ।
ਨਾ ਫਿਰ ਜਿਹੜਾ ਵਿੱਚ ਦੀ ਫਿਰ ਢਾਈ ਤਿੰਨ ਸਾਲ ਵਿਹਲੇ ਹੀ ਪਿਆ ਰਿਹਾ।
ਵਿਹਲਾ ਤੀ, ਹਾਂ। ਇਹ ਸਰਕਾਰ ਦੀ ਫਿਰ ਜਿਵੇਂ ਜਿਵੇਂ ਪਾਲਿਸੀ ਹੁੰਦੀ ਹੈ, ਉਸ ਹਿਸਾਬ ਨਾਲ ਚੱਲਣਾ ਪੈਂਦਾ। ਜਿਵੇਂ ਸਰਕਾਰ ਦਾ ਸਾਰਾ ਬਜਟ ਦੇਖਣਾ, ਸਾਰਾ ਕੁਝ ਉਸ ਹਿਸਾਬ ਨਾਲ ਲਾਏ। ਤੇ ਹੁਣ ਜਿਵੇਂ ਸਾਰੇ ਚੇਅਰਮੈਨ ਆਪਾਂ ਨਹੀਂ ਇਕੱਲੇ, ਹੋਰ ਵੀ ਤੇ ਬਹੁਤ ਜਿਹੜੇ ਚੇਅਰਮੈਨ ਹੁਣ ਲਾਏ ਨੇ ਸਾਰੇ।
ਨਾ ਜਿਵੇਂ ਹੁਣ ਮੰਨ ਲਓ ਵੀ ਫਿਰ ਪੰਜ ਸਾਲ ਪੂਰਾ ਤੁਹਾਨੂੰ ਹੱਕ ਸੀ ਪੰਜ ਸਾਲ ਤੱਕ ਫਿਰ ਬਣਾਉਣ ਦਾ।
ਚਲੋ ਜੀ, ਹੁਣ ਇਹਦਾ ਸਰਕਾਰ ਦੀ ਮਰਜ਼ੀ ਹੈ। ਹੁਣ ਗਾਗੇ ਨੂੰ ਸਾਰੇ ਸ- ਆਪਣਾ ਇੱਕ ਸਾਲ ਹੀ ਲਾ ਕੇ ਗਿਆ ਉਹ ਕਾਂਗਰਸ ਦੀ ਸਰਕਾਰ 'ਚ।
ਚਲੋ ਚਲੋ ਉਹਨਾਂ ਦੀ ਪਾਲਿਸੀ ਹੈ, ਤੁਹਾਡੀ ਸਰਕਾਰ ਦਾ ਤਾਂ ਫਰਕ ਹੈ ਕਿ ਨਾ?
ਹੂੰ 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 ਨਾ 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 ਨਾ, ਉਹਦੇ ਨਾਲ ਤਾਂ ਨਹੀਂ ਕਰ ਸਕਦੇ, ਪਰ ਐਂ ਆ ਵੀ ਸਰਕਾਰ ਦੇ ਜਿਵੇਂ ਜਿਵੇਂ ਪਾਲਿਸੀਆਂ ਹੁੰਦੀਆਂ ਨੇ, ਉਸ ਹਿਸਾਬ ਨਾਲ ਚੱਲੀ ਜਾਂਦਾ ਜੀ ਸਿਸਟਮ।
ਕਾਂਗਰਸ ਨਾਲ ਤਾਂ ਨਹੀਂ ਤੁਸੀਂ ਤੁਲਨਾ ਕਰ ਸਕਦੇ ਕਿ ਕਰ ਸਕਦੇ ਹੋ? ਠੀਕ ਹੈ।
ਹੂੰ
ਹੁਣ ਢਾਈ ਕਰੋੜ ਬਚ ਗਿਆ। ਢਾਈ ਕਰੋੜ ਚੋਂ ਕੁਛ ਐਕਸੀਡੈਂਟਾਂ ਹੋ ਗਏ ਜਾਂ ਕੋਈ ਹੋਰ ਖੇਤੀ ਨਾਲ ਜੁੜੇ ਹੋਏ ਕਿਸਾਨ ਜਾਂ ਮ- ਕੋਈ, ਉਹਨਾਂ ਨੂੰ ਵਗ ਜਾਂਦਾ ਥੋੜਾ ਮੋਟਾ। ਬਾਕੀ ਤਨਖਾਹਾਂ ਨੇ, ਉਹਨਾਂ 'ਚ ਵਗ ਜਾਂਦਾ ਹੈ ਮੁਲਾਜ਼ਮਾਂ ਦੀਆਂ। ਪੰਦਰਾਂ ਵੀਹ ਮੁਲਾਜ਼ਮ ਹੈਗੇ ਨੇ।
ਹੈਗੇ ਨੇ ਜੀ, ਹਾਂ, ਛੇ ਮੁਲਾਜ਼ਮ ਨੇ ਤੇ ਬਾਕੀ ਪੈਨਸ਼ਨਾਂ ਵੀ ਦੇਣੀਆਂ ਨੇ ਨਾ ਜਿਹੜੀਆਂ ਪੈਨਸ਼ਨਾਂ, ਹਾਂ, ਰਿਟਾਇਰਮੈਂਟ ਪੈਨਸ਼ਨਾਂ ਵੀ ਪੈਨਸ਼ਨਾਂ ਵੀ ਜਾਂਦੀਆਂ ਨੇ, ਹਾਂ।
ਅੱਛਾ ਅੱਛਾ, ਪੈਨਸ਼ਨਾਂ ਵੀ ਤੁਸੀਂ ਦਿੰਦੇ ਹੋ। ਤੁਸੀਂ ਲਾ ਲਓ ਵੀ ਐਡੀ ਕੋਈ ਉਹ ਨਹੀਂ ਹੈਗੀ, ਬਾ- ਜੇ ਕਹੀਏ ਵੱਡੀ ਉਰੇ ਹੋਵੇ ਕੋਈ ਵੀਹ ਕਰੋੜ ਜਾਂ ਦਸ ਕਰੋੜ ਲਾ ਲਓ ਵੀ, ਉਹਦੇ ਵਿੱਚੋਂ ਕਹਾਂ ਜਿਹੜੀਆਂ ਛੇ ਮੰਡੀਆਂ ਨੇ, ਉਹਨਾਂ 'ਚ ਲਾਈਟਾਂ ਵੀ ਇਹਨਾਂ ਨੇ ਲਾਉਣੀਆਂ ਨੇ, ਲਾਈਟਾਂ, ਸਫਾਈ ਦਾ ਪ੍ਰਬੰਧ ਹੈ ਸਾਰਾ, ਉਹ ਖਰਚਾ ਇਹਨਾਂ ਦਾ ਹੈ। ਇਸ ਤਰ੍ਹਾਂ ਜਿਹੜੀ ਇਹ ਕੁੱਲ ਜੇ ਕਹਿ ਦਈਏ। ਅੱਛਾ, ਹੋਰ ਸੁਣੋ, ਆਮਦਨ ਪੌਣੇ ਪੰਜ ਕਰੋੜ ਹੈ ਜੀ, ਖਰਚਾ ਕਿੰਨਾ ਹੈ? ਤਿੰਨ ਕਰੋੜ ਚੁਤਾਲੀ ਲੱਖ, ਪੌਣੇ ਚਾਰ ਕਰੋੜ ਰੁਪਇਆ ਖਰਚਾ ਹੈ। ਆਹ ਪਿਆ ਤੁਹਾਡੇ ਸਾਹਮਣੇ, ਦੇਖ ਸਕਦੇ ਹੋ ਤਸਵੀਰਾਂ। ਐਡੀ ਇੱਕ ਮਾਰਕੀਟ ਕਮੇਟੀ ਹੈ ਜਾਨੀ ਕਿ ਸੂਲਰ ਘਰਾਟ ਦੀ, ਕੋਈ ਬੜਾ ਵੱਡਾ ਨਹੀਂ। ਚੇਅਰਮੈਨ ਬਣਾਏ ਨੇ, ਚਲੋ ਹੁੰਦਾ ਹੌਸਲਾ ਪਿੰਡ ਨੂੰ ਵੀ ਸਰ ਸਾਡੇ ਪਿੰਡ ਦਾ ਨੌਜਵਾਨ ਚੇਅਰਮੈਨ ਬਣਿਆ। ਬੇਨਤੀ ਕਰਦੇ ਹਾਂ ਇਸ ਦਾ ਖਜ਼ਾਨਾ ਮੰਤਰੀ ਸਾਹਿਬ ਨੂੰ ਕਿ ਕੋਈ ਵੱਡਾ ਉਹਦਾ ਜਿਹੜਾ ਪਿੰਡ ਦੇ ਉਹਨੂੰ ਦਿੱਤਾ ਜਾਵੇ, ਤਾਂ ਜੋ ਅਸੀਂ ਵੀ ਪਿੰਡ ਦੇ ਵਿਕਾਸ ਜਾਂ ਆਪਦੇ ਪਿੰਡ ਵਿੱਚ ਜ਼ਰੂਰ ਹੋਵੇ, ਸਾਡਾ ਪਿੰਡ ਉਹਦੇ ਵਿੱਚ ਜ਼ਰੂਰ ਜੁੜਿਆ ਹੋਵੇ। ਜੇਕਰ ਬਣਾਉਣੇ ਆਉਣ ਵਾਲੇ ਸਮੇਂ 'ਚ ਜਿਵੇਂ ਸੁਨਾਮ ਊਧਮ ਸਿੰਘ ਵਾਲਾ ਹੈ, ਉਹਦਾ ਚੇਅਰਮੈਨ ਹੈ ਜਿਹੜਾ ਬਣਾਇਆ ਜਾਵੇ। ਤੁਸੀਂ ਇੱਥੇ ਤੱਕ ਕਿੰਨਾ, ਤੁਸੀਂ ਕਿੰਨਾ ਪੈਸਾ ਦੇ ਚੁੱਕੇ ਹੋ?
ਉਹਦੇ ਵਾਸਤੇ ਇੱਕ ਕਰੋੜ ਤੋਂ ਉੱਪਰ ਅਸੀਂ ਨੇ ਜਮ੍ਹਾਂ ਕਰਾਇਆ ਗਾ ਸਰਕਾਰ ਨੂੰ ਇਹਨਾਂ ਮਾਰਕੀਟ ਕਮੇਟੀ ਸੂਲਰ ਘਰਾਟ ਨੇ ਇਹ ਹੈਲਥ ਵਾਲਾ ਜਿਹੜਾ ਕਾਰਡ ਬਣਿਆ, ਉਹਦੇ ਵਾਸਤੇ ਇੱਕ ਕਰੋੜ ਰੁਪਇਆ ਜਮ੍ਹਾਂ ਕਰਾਉਣਾ ਪੈ ਗਿਆ ਇਹਨਾਂ।
ਲੈ ਇੱਕ ਅੱਛਾ, ਤੁਸੀਂ ਇੱਕ ਕਰੋੜ ਰੁਪਇਆ ਜਮ੍ਹਾਂ ਕਰਾਤਾ ਜਿਹੜਾ ਪੰਜ ਲੱਖ ਵਾਲਾ ਬਣਿਆ ਹੋਇਆ ਕਾਰਡ ਦੋਸਤੋ ਇਲਾਜ ਵਾਸਤੇ, ਉਹ ਸਰਕਾਰ ਨੂੰ ਪੈਸਾ ਇੱਕ ਕਰੋੜ ਰੁਪਇਆ ਮਾਰਕੀਟ ਕਮੇਟੀ ਸੂਲਰ ਘਰਾਟ ਇਹਨਾਂ ਵੱਲੋਂ ਜਮ੍ਹਾਂ ਕਰਵਾਤਾ ਵੀ ਲੋਕਾਂ ਦੇ ਇਲਾਜ ਲਈ,
ਕਰਾਤਾ, ਹਾਂ, ਸਾਡੀ ਇਲਾਜ ਵਾਸਤੇ ਸਰਕਾਰ ਦੇ ਖਾਤੇ ਤਾਂ ਲੋਕਾਂ ਦੇ ਇਲਾਜ ਲਈ ਵੀ, ਹਾਂ, ਜੋ ਕਿਸੇ ਨੂੰ ਦਿੱਕਤ ਨਾ ਆਵੇ, ਹਰੇਕ ਬੰਦੇ ਨੂੰ ਇਲਾਜ ਹੋਵੇ ਉਹਦਾ ਫ੍ਰੀ ਪੰਜ ਲੱਖ ਵਾਲੀ ਕਾਰਡ ਤੋਂ।
ਪੰਜ ਲੱਖ ਵਾਲੇ ਤੋਂ ਵੀ ਗਾਹਾਂ ਡਾਕਟਰ ਅੰਨਾ ਕੰਨੀ ਨਾ ਕਰਨਾ।
ਹਾਂ,
ਇੱਕ ਗੱਲ ਹੋਰ ਹੈ ਵੀ ਸ਼ੁਕਰ ਹੈ ਵੀ ਸਰਕਾਰੀ, ਹਾਂ ਸੱਚ ਜਿਹੜੀਆਂ ਗੱਲਾਂ ਨੇ ਇਹ ਕੀ ਕੀ ਲਾਭ ਮਿਲਦੇ ਨੇ ਆਪਾਂ ਕਹਿੰਦੇ ਹਾਂ ਕਿਸਾਨਾਂ ਨੂੰ। ਜੇਕਰ ਪ੍ਰਾਈਵੇਟ ਖਰੀਦ ਹੋਗੀ ਕੁਝ ਨਹੀਂ ਮਿਲਣਾ।
ਜਿਹੜੇ ਹੋਰ ਲਾਭ ਨੇ ਆਲੇ ਦੁਆਲੇ ਵਾਲੇ, ਜਿਵੇਂ ਪੰਜ ਲੱਖ ਵਾਲੀ ਲਾ ਲਓ, ਫੇਰ ਕੌਣ ਭਰੂਗਾ? ਇਹਨਾਂ ਨੇ ਤਾਂ ਕਰੋੜ ਰੁਪਈਆ ਭਰਤਾ। ਸੁਨਾਮ ਵਾਲਿਆਂ ਨੇ ਚੱਲ ਵੱਡੀ, ਉਹਨਾਂ ਨੇ ਮੰਨ ਕੇ ਪੰਜ ਦਸ ਕਰੋੜ ਭਰਿਆ ਹੋਵੇ, ਪੱਕਾ ਨਹੀਂ ਕਹਿੰਦੇ ਵੈਸੇ, ਜਿਵੇਂ ਇਹਨਾਂ ਨੇ ਕਰੋੜ ਭਰਿਆ, ਇਹਨਾਂ ਦੇ ਹਿਸਾਬ ਨਾਲ ਉਹ ਤਾਂ ਦਸ ਕਰੋੜ ਭਰਿਆ ਹੋਊ। ਪਰ ਜੇ ਕਿਤੇ ਪ੍ਰਾਈਵੇਟ ਖਰੀਦ ਹੁੰਦੀ, ਸਰਕਾਰੀ ਮੰਡੀਆਂ 'ਚ ਨਾ ਹੁੰਦੀ, ਫਿਰ ਕਿਹੜਾ ਆਉਣਾ ਸੀ ਮਾਰਕੀਟ ਕਮੇਟੀ ਨੂੰ ਚਾਰ ਕਰੋੜ ਜਿਹੜਾ ਪੰਜ ਕਰੋੜ ਆਇਆ? ਖਰਚਾ ਵੀ ਕਰੀ ਖੜੇ ਨੇ ਪੌਣੇ ਚਾਰ ਕਰੋੜ, ਕਰੋੜ ਰੁਪਈਆ ਉਧਰ ਭਰੀ ਖੜੇ ਨੇ, ਪੰਜ ਲੱਖ ਵਾਲਾ ਬੀਮਾ ਜਿਹੜਾ ਸਿਹਤ ਬੀਮਾ। ਇਹ ਵੀ ਇੱਕ ਸ਼ੁਕਰ ਵਾਲੀ ਗੱਲ ਹੈਗੀ ਵੀ ਸਰਕਾਰੀ ਖਰੀਦ ਹੈ ਜਿਹੜੀ, ਇਹ ਮੰਡੀ ਬੋਰਡ ਹੈ ਜਿਹੜਾ, ਇਹਨੂੰ ਕਿਸਾਨ ਹੀ ਬਚਾਉਣਗੇ।